ਅੱਜ ਆਜ਼ਾਦੀ ਦਿਵਸ ਹੈ ਤੇ ਆਪਾਂ ਸਾਰੇ ਸੂਰਮਿਆਂ ਨੂੰ, ਯੋਧਿਆਂ ਨੂੰ ਯਾਦ ਵੀ ਕਰ ਰਹੇ ਹਾਂ, ਸੁਤੰਤਰ ਹਵਾ ਦਾ ਆਨੰਦ ਵੀ ਮਾਣ ਰਹੇ ਹਾਂ। ਤੁਸੀਂ ਕਿਵੇਂ ਦੇਖ ਰਹੇ ਹੋ, ਕਿੱਦਾਂ ਦੀਆਂ ਖਬਰਾਂ ਨੇ, ਕਿੱਦਾਂ ਦੀ ਫਿਜ਼ਾ ਹੈ ਅੱਜ ਦੀ?
ਦੇਖੋ, ਗੱਲ ਇਹ ਆ ਕਿ ਠੀਕ ਆ, ਤੁਹਾਡੀਆਂ ਗੱਲਾਂ ਨਾਲ ਮੈਂ ਸਹਿਮਤ ਹਾਂ ਕਿ ਜੇ ਅੱਜ ਅਸੀਂ ਇੱਥੇ ਬੈਠ ਕੇ ਕੁਝ ਬੋਲ ਸਕਦੇ ਹਾਂ ਤਾਂ ਲੋਕਤੰਤਰ ਹੈ ਜੋ ਸਾਨੂੰ ਆਪਣੇ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਦਿੰਦਾ ਹੈ।
ਜੀ,
ਪਰ ਆਜ਼ਾਦੀ, ਅਸਲ ਆਜ਼ਾਦੀ ਕੀ ਵਧਾਈ ਜਾ ਰਹੀ ਹੈ ਜਾਂ ਘਟਾਈ ਜਾ ਰਹੀ ਹੈ?
ਹੂੰ
ਅਜੇ ਕੱਲ੍ਹ ਤੇ ਅਸੀਂ ਪ੍ਰਸਾਰਣ ਬਿੱਲ ਤੇ ਗੱਲ ਕਰਕੇ ਹਟੇ ਹਾਂ।
ਜੀ,
ਯਾਨੀ ਆਜ਼ਾਦੀ, ਕਾਗਜ਼ਾਂ ਦੀ ਆਜ਼ਾਦੀ ਠੀਕ ਆ, ਮੌਲਿਕ ਅਧਿਕਾਰਾਂ ਦੀ ਆਜ਼ਾਦੀ ਠੀਕ ਆ, ਲਿਖੀ ਪਈ, ਪਰ ਕੀ ਉਨੀ ਆਜ਼ਾਦੀ ਜਿੰਨੀ ਜਿਨ੍ਹਾਂ ਦੀ ਗੱਲ ਤੁਸੀਂ ਸੂਰਮਿਆਂ ਦੀ, ਯੋਧਿਆਂ ਦੀ ਕਰਦੇ ਜੇ, ਉਨੀ ਮਿਲੀ ਆ?
ਜੀ, ਹੂੰ
ਅੱਜ ਪ੍ਰਧਾਨ ਮੰਤਰੀ ਜਿਸ ਤਰ੍ਹਾਂ ਬੋਲ ਰਿਹਾ ਸੀਗਾ, ਦੇਖੋ ਗੱਲ ਇਹ ਆ ਕਿ ਅਸੀਂ ਉਹਨਾਂ ਨੂੰ ਵੀ ਯਾਦ ਕਰੀਏ ਜਿਹੜੇ ਇਸ ਆਜ਼ਾਦੀ ਦੀ ਪੀੜ ਨੂੰ ਅਜੇ ਵੀ ਸੀਨੇ 'ਚ ਸਮੋਈ ਬੈਠੇ ਆ।
ਬਿਲਕੁਲ।
ਮੈਂ ਹੁਣੇ ਹੀ ਇੱਕ ਨਾ ਕਹਾਣੀ ਸ਼ੇਅਰ ਕੀਤੀ ਸੀ, ਕੱਲ੍ਹ ਇੱਥੇ ਮੈਨੂੰ ਮਿਲਣ ਆਏ ਸਨ ਮੇਰੇ ਅਜ਼ੀਜ਼ ਨੇ, ਅਰੋੜਾ ਸਾਹਿਬ, ਮੇਰੇ ਤੋਂ ਉਮਰ 'ਚ ਵੱਡੇ ਨੇ, ਪਰ ਅਸੀਂ ਉਹਨਾਂ ਨੂੰ ਅਰੋੜਾ ਸਾਹਿਬ ਕਹਿੰਦੇ ਆ।
ਜੀ, ਹੂੰ
ਜਦੋਂ ਅਸੀਂ ਬੈਠੇ ਆਪਦੇ ਪਿੰਡ ਬਾਰੇ ਗੱਲਾਂ ਪਏ ਕਰਦੇ ਸਾਂ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਵੇਂ ਪਹੁੰਚੇ ਸੀ ਗੁਰੂਸਰ ਯੋਧੇ, ਕਿਉਂਕਿ ਅਸੀਂ ਸਾਰੇ ਜ਼ਿਆਦਾ ਨੜਿਨਵੇਂ ਪਰਸੈਂਟ ਸਾਡੇ ਘਰ ਉੱਜੜ ਕੇ ਆਏ ਨੇ ਪਿੰਡ 'ਚ।
ਜੀ, ਹੂੰ
ਤੇ ਉਹਨਾਂ ਨੇ ਮੈਨੂੰ ਜਦੋਂ ਦੱਸਣਾ ਸਟਾਰਟ ਕੀਤਾ ਤੇ ਬਸ ਮੈਂ ਰੋਇਆ ਹੀ ਨਹੀਂ, ਬਾਕੀ ਸਭ ਕੁਝ ਅੰਦਰ ਟੁੱਟ ਗਿਆ। ਉਹ ਕਹਿੰਦੇ ਕਿ ਉੱਜੜ ਕੇ ਅਸੀਂ ਆਏ, ਬਾਰਡਰ ਵਾਲੀ ਜਿਹੜੀ ਅਣਦਸ ਅਣਦਿਸੀ ਲੀਕ ਸੀਗੀ ਉਹ ਟੱਪ ਕੇ ਇੱਧਰ ਆਏ ਤੇ ਸਾਨੂੰ ਮਤਲਬ ਕਿ ਮਿਲਿਆ ਮੌਕਾ ਸੋਨੀਪਤ 'ਚ ਵਸਣ ਦਾ।
ਹੂੰ ਜੀ,
ਜਦ ਜਾ ਕੇ ਉੱਥੇ ਭਾਂਡਾ ਟਿੰਡਾ ਜੋੜਿਆ ਤੇ ਜਮਨਾ ਚੜ੍ਹ ਕੇ ਆ ਗਈ, ਸਭ ਕੁਝ ਲੈ ਗਈ।
ਹੂੰ
ਉੱਥੋਂ ਲੁੱਟੇ ਪੱਟੇ ਫੇਰ ਆ ਗਏ ਫਿਰੋਜ਼ਪੁਰ, ਤੇ ਫਿਰੋਜ਼ਪੁਰ ਦੇ ਨੇੜੇ ਜਿੱਥੇ ਬੈਠੇ ਸੀ ਉੱਥੇ ਦਰਿਆ ਫੇਰ ਚੜ੍ਹ ਗਿਆ।
ਜੀ, ਹੂੰ
ਉੱਥੋਂ ਭੱਜੇ ਤੇ ਮਲੋਟ ਕੈਂਪ 'ਚ ਆ ਗਏ।
ਹੂੰ
ਮਲੋਟ ਕੈਂਪ 'ਚ ਰਹੇ ਤੇ ਫਿਰ ਉਹ ਤੋਂ ਬਾਅਦ ਕਿਸੇ ਨੇ ਕੁਝ ਦੱਸਿਆ ਹੋਵੇਗਾ ਵੱਡੇ ਸੇਠ ਸਾਹਿਬ ਨੂੰ, ਸਤਪਾਲ ਜੀ ਹੁੰਦੇ ਸਨ, ਤੇ ਉਹ ਤੋਂ ਬਾਅਦ ਫਿਰ ਉਹਨਾਂ ਨੇ ਸਾਡੇ ਪਿੰਡ ਜਾ ਕੇ ਥੋੜ੍ਹੀ ਜਿਹੀ ਜਗ੍ਹਾ ਖਰੀਦ ਕੇ ਛੋਟੀ ਜਿਹੀ ਹੱਟੀ ਪਾਈ ਸੀ, ਜਿੱਥੋਂ ਉਹ ਕਹਿੰਦੇ ਕਿ ਅਸੀਂ ਫਿਰ ਪੜ੍ਹੇ ਲਿਖੇ ਤੇ ਵੱਡੀਆਂ ਪੋਸਟਾਂ ਤੱਕ ਪਹੁੰਚੇ।
ਜੀ,
ਮਤਲਬ ਕਿ ਤੁਸੀਂ ਇੱਕ ਦੇਖੋ ਕਿ ਇਹ ਜਿਹੜੀ ਆਜ਼ਾਦੀ ਦੀ ਕੀਮਤ ਸੀ ਉਹ ਕਿਸ ਤਰ੍ਹਾਂ ਦੀ ਕੀਮਤ ਸੀਗੀ ਕਿ ਚਲੋ ਕਲਕੱਤਾ ਮਿਲ ਗਿਆ ਇਹਨਾਂ ਨੂੰ, ਇਸੇ ਕਰਕੇ ਸਾਡਾ ਲਾਹੌਰ ਖੁੱਸ ਗਿਆ।
ਹੂੰ ਜੀ,
ਲਾਹੌਰ ਖੁੱਸਣ ਦੇ ਨਾਲ ਸਾਡੀ ਸਾਡੀ ਤੇ ਤਕਦੀਰ ਹੀ ਖੁੱਸ ਗਈ, ਸਾਡੇ ਤੇ ਰਾਜ ਭਾਗ ਖੁੱਸ ਗਏ ਉੱਥੇ।
ਬਿਲਕੁਲ ਬਿਲਕੁਲ ਜੀ।
ਸਾਡਾ ਜਿਹੜਾ ਪਿੰਡ ਸੀ ਨਾ ਹਜ਼ੂਰ, ਜਾ ਕੇ ਦੱਸਦੇ ਆ ਕਿ ਬਾਜ਼ਾਰ ਦੇ ਵਿੱਚ ਉਹਦਾ ਗੰਨਾ ਰੱਖ ਦਿੰਦੇ ਹੁੰਦੇ ਸੀ ਕਿ ਰਾਜੇ ਜੰਗ ਦਾ ਕਮਾਦ ਆ ਗਿਆ, ਜਿਹੜੀਆਂ ਗਨੇਰੀਆਂ ਬਣਦੀਆਂ ਸੀ।
ਹੂੰ ਜੀ, ਹੂੰ
ਚੁਟਕੀਆਂ 'ਚ।
ਹੂੰ।
ਸਾਡੇ ਪਿੰਡ ਉਹਨਾਂ ਟਾਈਮਾਂ 'ਚ ਮੰਡੀਆਂ ਸੀ, ਮੰਡੀ ਸੀ, ਜਿਵੇਂ ਆ ਤੁਹਾਡੇ ਮੰਡੀਆਂ ਅੱਜ ਆਪਾਂ ਦੇਖਦੇ ਹਾਂ।
ਜੀ ਜੀ।
ਸਾਡੇ ਪਿੰਡ ਉਹਨਾਂ ਟਾਈਮਾਂ 'ਚ ਸਕੂਲ ਸੀ ਜਿਨ੍ਹਾਂ ਟਾਈਮਾਂ 'ਚ ਸ਼ਾਇਦ ਮਤਲਬ ਕਿ ਸੌ ਪਿੱਛੇ ਇੱਕ ਪਿੰਡ 'ਚ ਸਕੂਲ ਸੀ।
ਹੂੰ।
ਵੱਡੀ ਨਹਿਰ ਸੀ ਕਿੱਲਾ ਚੌੜੀ, ਜਿੱਥੋਂ ਹੈੱਡ ਤੋਂ ਚਾਰ ਹੋਰ ਬ੍ਰਾਂਚਾਂ ਜਾਂਦੀਆਂ ਸੀ।
ਜੀ। ਹੂੰ।
ਇੱਕ ਪਿੰਡ ਦਾ ਸਟੇਸ਼ਨ ਸੀ।
ਜੀ।
ਹਰੇਕ ਪੱਤੀ 'ਚ ਗੁਰਦੁਆਰਾ ਸੀਗਾ, ਗੁਰੂ ਘਰ ਸੀਗਾ।
ਜੀ।
ਤਾਂ ਮਤਲਬ ਕਿ ਉਹ ਸਾਰਾ ਕੁਝ ਛੱਡ ਛਡਾ ਕੇ ਇੱਥੇ ਆ ਗਏ। ਤੇ ਗੱਲ ਇਹ ਆ ਕਿ ਇੱਥੇ ਵੀ ਗਾਂਹ ਉਜਾੜਾ ਦਰ ਉਜਾੜਾ।
ਹੂੰ।
ਸੋ ਉਹ ਪੀੜ ਵੀ ਸਮਝਣੀ ਪਏਗੀ ਕਿ ਉਹਨਾਂ ਨੂੰ ਕੰਪਨਸੇਟ ਕਰ ਦਿੱਤਾ ਇਸ ਸਿਸਟਮ ਨੇ, ਥੋੜਾ ਬਹੁਤ ਕੀਤਾ, ਪਰ ਬਹੁਤਾ ਉਹਨਾਂ ਨੇ ਆਪਣੇ ਸਿਰ ਤੇ ਅਚੀਵ ਕੀਤਾ।
ਜੀ ਬਿਲਕੁਲ। ਹੂੰ।
ਕਿਸੇ ਨੇ ਚੋਰੀਆਂ ਕੀਤੀਆਂ ਹੋਣਗੀਆਂ, ਕਿਸੇ ਨੇ ਸ਼ਰਾਬਾਂ ਵੇਚੀਆਂ ਹੋਣਗੀਆਂ, ਆ ਕੇ ਬਹੁਤ ਕੁਝ ਕੀਤਾ ਹੋਏਗਾ।
ਜੀ ਬਿਲਕੁਲ। ਹੂੰ।
ਇੱਥੇ ਕੋਈ ਮਖਮਲੀ ਗੱਦਾ ਤੇ ਲੱਗਾ ਨਹੀਂ ਸੀ ਇੱਥੇ।
ਪੈਰ ਲੱਗਣੇ ਸੌਖੇ ਨਹੀਂ, ਬਿਲਕੁਲ। ਜੀ ਜੀ।
ਸੋ ਆਜ਼ਾਦੀ ਦੀ ਆਪਣੀ ਆਪਣੀ ਪਰਿਭਾਸ਼ਾ ਹੈ ਸਰ। ਸਾਨੂੰ ਚਲੋ ਠੀਕ ਆ, ਮੈਂ ਲੋਕਤੰਤਰ ਨੂੰ ਨਿੰਦਦਾ ਨਹੀਂ, ਮੈਂ ਲੋਕਤਾਂਤਰਿਕ ਕਦਰਾਂ ਕੀਮਤਾਂ ਨੂੰ ਹੀ ਪਸੰਦ ਕਰਨ ਵਾਲਾ ਆਦਮੀ ਹਾਂ।
ਜੀ।
ਨਾ ਮੈਂ ਤਾਨਾਸ਼ਾਹੀ, ਨਾ ਮੈਂ ਅਥਾਰਟੇਰੀਅਨ ਰਾਜ, ਉਹਦੀ ਕੋਈ ਵਕਾਲਤ ਨਹੀਂ ਮੈਂ ਕਰਦਾ। ਪਰ ਗੱਲ ਇਹ ਆ ਕਿ ਕੀ ਸੰਪੂਰਨ ਤੌਰ ਤੇ ਜੋ ਆਜ਼ਾਦੀ ਦਾ ਸੁਪਨਾ ਸੀਗਾ ਉਹ ਸਾਕਾਰ ਹੋਇਆ? ਨਹੀਂ ਹੋਇਆ, ਨਹੀਂ ਹੋਇਆ।
ਹੂੰ। ਜੀ।
ਪ੍ਰਧਾਨ ਮੰਤਰੀ ਲਾਲ ਕਿਲੇ ਤੇ ਅਰਮਾਂਡ ਡੁਪਲੈਂਟਸ ਵਾਂਗੂ ਆਪਦਾ ਹੀ ਰਿਕਾਰਡ ਬਣਾਉਂਦਾ, ਆਪਦਾ ਹੀ ਰਿਕਾਰਡ ਤੋੜ ਦਿੰਦਾ ਤੇ ਕਹਿੰਦਾ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੀ ਰਾਖੀ ਹੋਣੀ ਚਾਹੀਦੀ ਹੈ।
ਹੂੰ। ਜੀ ਜੀ।
ਮੇਰਾ ਸਭ ਤੋਂ ਵੱਡਾ ਸਵਾਲ ਆ ਕਿ ਜਿਸ ਔਰਤ ਨੂੰ ਤੁਸੀਂ ਇੱਥੇ ਸ਼ਰਨ ਦੇਈ ਬੈਠੇ ਹੋ, ਉਹਦੇ ਰਾਜ ਦੇ ਵਿੱਚ ਉੱਥੇ ਹਿੰਦੂਆਂ ਨਾਲ ਕੀ ਹੋਇਆ?
ਜੀ।
ਕੀ ਤੁਹਾਨੂੰ ਇਸ ਗੱਲ ਦਾ ਇਲਮ ਹੈ ਜਾਂ ਤੁਸੀਂ ਜਾਣਬੁੱਝ ਕੇ ਇੱਥੇ ਢੀਠ ਬਣ ਜਾਓਗੇ?
ਹੂੰ। ਬਿਲਕੁਲ। ਹੂੰ।
ਕਿਉਂਕਿ ਮੈਂ ਬਹੁਤ ਸਾਰੇ ਆਰਟੀਕਲ ਪੜ੍ਹੇ ਆ, ਬੀਬੀਸੀ 'ਚ ਲੱਗੇ ਆ, ਹੋਰ ਖਬਰਾਂ ਕਿ ਉੱਥੇ ਪਹਿਲਾਂ ਹੀ ਹਿੰਦੂਆਂ ਨਾਲ ਧੱਕਾ ਹੋ ਰਿਹਾ ਸੀਗਾ।
ਜੀ ਜੀ। ਹੂੰ ਹੂੰ ਹੂੰ।
ਤਾਂ ਕੀ ਤੁਸੀਂ ਉਸ ਚੀਜ਼ ਨੂੰ ਇੱਥੇ ਨਹੀਂ ਦੇਖਦੇ? ਅੱਜ ਤੁਸੀਂ ਕਹਿ ਰਹੇ ਹੋ ਕਿ ਕਮਿਊਨਲ ਸਿਵਲ ਕੋਡ ਦੀ ਬਜਾਏ ਸੈਕੂਲਰ ਸਿਵਲ ਕੋਡ ਦੀ ਜ਼ਰੂਰਤ ਆ, ਤੇ ਜਿਹੜਾ ਇਹ ਤੁਸੀਂ ਮੁਤੱਸਬੀ ਜ਼ਹਿਰ ਬੀਜਿਆ ਇਹਨਾਂ ਦਸ ਗਿਆਰਾਂ ਸਾਲਾਂ 'ਚ, ਲੋਕਾਂ ਨੂੰ ਕੱਟੜ ਕੀਤਾ ਹੈ, ਤਾਂ ਕੀ ਤੁਸੀਂ ਖੁਦ ਨੂੰ ਇਹ ਗੱਲ ਸੁਣਾ ਰਹੇ ਹੋ?
ਜੀ। ਹੂੰ ਹੂੰ। ਜੀ।
ਤਾਂ ਮਤਲਬ ਕਿ ਇਹ ਆਪਣੇ ਆਪਣੇ ਮਾਇਨੇ ਹੁੰਦੇ ਨੇ।
ਬਿਲਕੁਲ ਜੀ।
ਸੋ ਸਾਡੇ ਵਾਸਤੇ ਆਜ਼ਾਦੀ ਠੀਕ ਹੈ, ਜਿੱਦਾਂ ਤੁਸੀਂ ਕਿਹਾ, ਤੁਹਾਡੀ ਖੁਸ਼ੀ ਵੀ ਸਿਰ ਮੱਥੇ, ਉਹਦੇ ਵਿੱਚ ਸ਼ਰੀਕ ਵੀ ਆ, ਪਰ ਸਾਡੀ ਆਪਣੀ ਇੱਕ ਪੀੜ ਵੀ ਆ ਜਿਹੜੇ ਅਸੀਂ ਉੱਧਰੋਂ ਆਏ।
ਜੀ। ਜੀ ਮਿੰਟੂ ਜੀ, ਪਰ ਇਹ ਹੈ ਵੀ ਸਮੇਂ ਦੇ ਹਿਸਾਬ ਨਾਲ ਥੋੜ੍ਹਾ ਪੋਜ਼ੀਟਿਵ, ਸਕਾਰਾਤਮਕ ਹੋ ਕੇ ਚੱਲਣਾ ਪੈਂਦਾ ਆਪਾਂ ਨੂੰ, ਹੈ ਨਾ ਜੀ।
ਸਾਡੀ ਇੱਕ ਨਹੀਂ, ਪੋਜ਼ਿਟਿਵ ਹੀ ਰਹਿੰਦੇ ਹਾਂ ਅਸੀਂ, ਪੋਜ਼ਿਟਿਵ ਹੀ ਰਹਿੰਦੇ ਹਾਂ, ਐਸੀ ਗੱਲ ਨਹੀਂ ਹੈ।
ਹੂੰ ਹੂੰ।
ਅਸੀਂ ਬੁਲੰਦ ਰਹਿੰਦੇ ਹਾਂ, ਐਸੀ ਕੋਈ ਗੱਲ ਨਹੀਂ। ਅਸੀਂ ਤੇ ਆਪਦੀਆਂ ਜੜ੍ਹਾਂ ਲਾਈਆਂ ਇੱਥੇ ਆ ਕੇ, ਅਸੀਂ ਬਰੋਬਰ ਖਲੋਤੇ ਹਾਂ, ਅਸੀਂ ਬਰੋਬਰ ਖਲੋਤੇ ਹਾਂ, ਬਰੋਬਰ ਦੇ ਸ਼ਹਿਰੀ ਬਣ ਕੇ ਟੱਕਰੇ ਹਾਂ, ਤੇ ਕੋਈ ਚੱਕਰ ਹੀ ਨਹੀਂ ਹੈਗਾ।
ਜੀ ਜੀ ਬਿਲਕੁਲ ਬਿਲਕੁਲ। ਹੂੰ। ਜੀ। ਬਿਲਕੁਲ ਬਿਲਕੁਲ।
ਪਰ ਗੱਲ ਇਹ ਹੈ ਕਿ ਉਹ ਆਪਦੀ ਜਿਹੜੀ ਚੀਜ਼ ਹੁੰਦੀ ਹੈ ਨਾ, ਉਹ ਜਿਹੜੀਆਂ ਪੀੜਾਂ ਹੁੰਦੀਆਂ ਨੇ, ਜਦੋਂ ਅਸੀਂ ਆਪਦੇ ਦਾਦਿਆਂ ਅਸੀਂ ਆਪਦੇ ਦਾਦੇ ਤੋਂ ਸੁਣਦੇ ਹੁੰਦੇ ਸੀਗੇ ਕਿ ਆਹ ਕੁਛ ਸੀ, ਆਹ ਕੁਛ ਸੀ, ਤੇ ਜਦੋਂ ਸਾਰਾ ਕੁਛ ਭਰਿਆ ਭਰਾਇਆ, ਮੇਰਾ ਇੱਕ ਦੋਸਤ ਆ, ਉਹਨਾਂ ਦੇ ਵੱਡਿਆਂ ਨੇ ਸਾਰਾ ਕੁਛ ਜਿਹੜਾ ਟੂਮ ਟੱਲਾ ਸੀਗਾ ਨਾ, ਘੋੜੀ ਦੇ ਬੰਦ ਨਾਲ ਬੰਨ੍ਹ ਦਿੱਤਾ।
ਹੂੰ। ਜੀ ਉਹ ਤਾਂ ਹੈ। ਪੁਰਾਣੀਆਂ ਪੁਰਾਣਾ ਤਾਂ ਪਿੰਡ ਛੱਡਿਆ ਹੀ, ਉਹ ਨਹੀਂ ਭੁੱਲਦਾ ਜੀ। ਹੂੰ। ਜੀ।
ਵੇਖੋ ਕਿਸਮਤਾਂ, ਉਹ ਉਦੋਂ ਬਾਰਿਸ਼ਾਂ ਬੜੀਆਂ ਪਈਆਂ ਤੇ ਘੋੜੀ ਘੋੜੀ ਸਮੇਤ ਸਾਰਾ ਕੁਛ ਗਹਿਣਾ ਗੱਟਾ ਡੁੱਬ ਗਈ ਸੀ ਪਾਣੀ 'ਚ ਗਾਂਹ ਜਾ ਕੇ।
ਹੂੰ। ਜੀ ਜੀ। ਹੂੰ।
ਕਿਤੇ ਲੰਘਣਾ ਸੀਗਾ। ਤਾਂ ਮਤਲਬ ਕਿ ਆਹ ਚੀਜ਼ਾਂ ਨੇ ਬਹੁਤ ਤਰਾਸਦੀਆਂ ਹੋਈਆਂ ਉਸ ਵੇਲੇ।
ਜੀ।
ਖੈਰ, ਗੱਲ ਇਹ ਆ ਕਿ ਬਈ ਮੈਂ ਤੇ ਇਹ ਕਹੂੰਗਾ ਕਿ ਜਿਹੜੀ ਆਜ਼ਾਦੀ ਹੈ ਉਹਨੂੰ ਨੁਮਾਇਸ਼ ਕਰਨ ਦੀ ਥਾਂ ਤੇ ਆ ਕੀ ਆ, ਇੱਥੇ ਬੇਹੋਸ਼ ਹੋ ਗਏ ਜਵਾਕ, ਇੱਥੇ ਐਨ ਸੀ ਸੀ ਕੈਡਿਟ, ਤੁਸੀਂ ਉੱਥੇ ਯੱਬਦੇ ਆਏ ਹੋ।
ਹੂੰ। ਜੀ। ਹੂੰ। ਜੀ ਜੀ।
ਸ਼ਹਿਰ ਸ਼ਹਿਰ, ਪਿੰਡ ਪਿੰਡ ਕੀ ਆ ਤਿਰੰਗਾ ਜੀ, ਤਿਰੰਗੇ ਦੀ ਮੁਹਿੰਮ। ਆਪ ਬਵੰਜਾ ਸਾਲ ਆਰ ਐਸ ਐਸ ਤਿਰੰਗੇ ਤੋਂ ਦੂਰ ਰਹਿੰਦੀ ਹੈ।
ਹੂੰ।
ਇੱਕ ਤਸਵੀਰ ਕੱਢ ਕੇ ਦਿਖਾਓ ਗੂਗਲ ਤੋਂ ਮੈਨੂੰ ਸਾਵਰਕਰ ਦੀ ਤਿਰੰਗੇ ਨਾਲ, ਗੋਲਵਲਕਰ ਦੀ, ਹੇਗੜੇ ਗਵਾਰ ਦੀ, ਇੱਕ ਤਸਵੀਰ ਕੱਢ ਦਿਓ।
ਜੀ। ਬਿਲਕੁਲ ਬਿਲਕੁਲ। ਹੂੰ।
ਹੁਣ ਤੇ ਜਦੋਂ ਟੈਲੀਫੋਨ ਕਰਦੇ ਆ, ਅੱਗੋਂ ਮੋਦੀ ਸਾਹਿਬ ਕਹਿੰਦੇ ਆ ਕਿ ਤਿਰੰਗਾ ਘਰ ਘਰ ਤਿਰੰਗਾ ਲਹਿਰਾਓ।
ਸਹੀ। ਹੂੰ।
ਤਿਰੰਗੇ ਨੂੰ ਤੁਸੀਂ ਮੁੜ ਕੇ ਹਿੰਦੂਤਵ ਨਾਲ ਜੋੜ ਦਿੰਦੇ ਹੋ।
ਜੀ ਬਿਲਕੁਲ।
ਸੋ ਸਾਨੂੰ ਇਹਨਾਂ ਚੀਜ਼ਾਂ ਤੋਂ ਸਮੱਸਿਆ ਰਹੇਗੀ, ਜ਼ਰੂਰ ਰਹੇਗੀ।
ਹੂੰ।
ਜਦੋਂ ਤੁਸੀਂ ਆਰ ਐਸ ਐਸ ਦੀਆਂ ਕਿਤਾਬਾਂ ਲਿਜਾ ਕੇ ਇੱਕ ਪਾਸੇ ਕੱਟੜਤਾ ਜਿਹੜੀ ਬੀਜ ਰਹੇ ਹੋ ਤੇ ਦੂਸਰੇ ਪਾਸੇ ਕਹੋ ਕਿ ਇਹ ਮਤਲਬ ਕਿ ਜੀ ਤਿਰੰਗੇ ਨਾਲ ਪਿਆਰ, ਤਿਰੰਗਾ ਤਾਂ ਠੀਕ ਆ, ਇਸ ਦੇਸ਼ ਦਾ ਨੈਸ਼ਨਲ ਫਲੈਗ ਆ, ਸਾਡਾ ਸਤਿਕਾਰਤ ਹੈ, ਪਰ ਤੁਸੀਂ ਕੀ ਕਰ ਰਹੇ ਹੋ ਉਹਦੇ ਬਹਾਨੇ?
ਜੀ। ਹੂੰ। ਬਿਲਕੁਲ।
ਸੋ ਗੱਲ ਇਹ ਆ ਕਿ ਇਹਨਾਂ ਚੀਜ਼ਾਂ ਨੂੰ ਲਾਗੂ ਕਰਨ ਦੀ ਲੋੜ ਹੈ ਖੁਦ ਤੇ। ਜੋ ਤੁਸੀਂ ਚੀਜ਼ਾਂ ਅੱਜ ਕਹੀਆਂ ਨੇ, ਪਰਿਵਾਰਵਾਦ, ਕਮਿਊਨਲ ਜਾਂ ਘੱਟ ਗਿਣਤੀਆਂ, ਇਹ ਸਾਰੀਆਂ ਚੀਜ਼ਾਂ ਤੁਸੀਂ ਲਾਗੂ ਕਰਕੇ ਦੇਖੋ ਕਿ ਕੀ ਸਾਡੇ ਮੁਲਕ ਦੇ ਵਿੱਚ ਇਹਨਾਂ ਚੀਜ਼ਾਂ ਤੇ ਉਹ ਕੰਮ।
ਜੀ। ਹੂੰ। ਜੀ।
ਮੈਂ ਇਹ ਨਹੀਂ ਕਹਿੰਦਾ ਕਿ ਬਹੁਤ ਵੱਡਾ ਦੇਸ਼ ਆ, ਘਟਨਾਵਾਂ ਹੋ ਜਾਂਦੀਆਂ ਕਿ ਸਭ ਕੁਝ ਗਲਤ ਹੈ, ਮੈਂ ਨਹੀਂ ਕਹਿੰਦਾ, ਮੈਂ ਕਦੇ ਨਹੀਂ ਕਿਹਾ, ਮੈਂ ਕਦੇ ਨਹੀਂ ਕਿਹਾ ਇਹ ਗੱਲ।
ਹੂੰ ਹੂੰ। ਜੀ ਜੀ।
ਪਰ ਜੋ ਪਿਆਰ, ਜੋ ਅਪਣੱਤ ਪਛੜਿਆਂ ਨੂੰ, ਦਬੇ ਕੁਚਲੇ ਜਿਹੜੇ ਸਦੀਆਂ ਤੋਂ ਆ, ਸੋ ਕਾਲ ਜਾਤੀ ਜਾਤੀ ਪ੍ਰਥਾ ਦੇ ਜਿਹੜੇ ਸ਼ਿਕਾਰ ਨੇ, ਜੋ ਪਿਆਰ ਸਤਿਕਾਰ ਉਹਨਾਂ ਨੂੰ ਜਾਂ ਘੱਟ ਗਿਣਤੀਆਂ ਨੂੰ ਚਾਹੀਦਾ, ਉਹ ਦੇਣ ਦੇ ਵਿੱਚ ਕੰਜੂਸੀ ਨਾ ਕਰੋ।
ਹੂੰ। ਜੀ। ਹੂੰ।
ਬਸ ਇੰਨੀ ਕੁ ਅਪੀਲ ਹੈ।
ਜੀ।
ਤੁਹਾਨੂੰ ਵੀ ਮੁਬਾਰਕ, ਸਭ ਨੂੰ ਮੁਬਾਰਕ।
ਜੀ, ਇੱਕ ਉਹ ਹੇਰਵਾ ਤਾਂ ਹੈ ਹੀ ਜੀ, ਉਹ ਤਾਂ ਜਾਂਦਾ ਹੀ ਨਹੀਂ ਕਦੇ ਵੀ।
ਜੀ ਜੀ ਜੀ
ਪੁਰਾਣੀਆਂ ਥਾਵਾਂ ਦਾ, ਪੁਰਾਣੇ ਰਿਸ਼ਤਿਆਂ ਦਾ ਹਮੇਸ਼ਾ ਰਹਿੰਦਾ ਹੈ। ਰਛਪਾਲ ਜੀ ਕਹਿ ਰਹੇ ਨੇ ਕਿ ਪਿਛਲੇ ਪੰਦਰਾਂ ਅਗਸਤ 'ਤੇ ਬਿਲਕਸ ਬਾਨੋ ਜ਼ਬਰ ਜਨਾਹ ਵਾਲੇ ਦੋਸ਼ੀ ਰਿ- ਰਿਹਾ ਕੀਤੇ ਸੀ, ਇਸ ਵਾਰੀ ਕਹਿੰਦੇ ਪਖੰਡੀ ਸਾਧ ਇਹਨਾਂ ਨੇ ਰਿਹਾ ਕਰਤੇ ਆ, ਤਾਂ ਆਜ਼ਾਦੀ ਤਾਂ ਇਹਨਾਂ ਦੀ ਹੈ। ਸਾਹਿਬ ਕਾਲੋਂ ਕਹਿ ਰਹੇ ਨੇ ਕਿ ਮੇਰੇ ਦਾਦਾ ਜੀ ਕਹਿੰਦੇ ਸੀ ਕਿ ਪਿਛਲੇ ਉੱਧਰ ਸਾਡੇ ਦੋ ਸੌ ਕਿੱਲੇ ਸੀ, ਹੁਣ ਇੱਥੇ ਆ ਕੇ ਸੱਤਰ ਕਿੱਲੇ ਆ ਸਿਰਫ, ਤਾਂ ਇਹ ਵੀ ਬੜਾ ਨੁਕਸਾਨ ਹੋਇਆ। ਮੇਰੇ ਦਾਦਾ ਜੀ ਵੀ ਇੱਦਾਂ ਦੀਆਂ ਕੁਛ ਕਹਾਣੀਆਂ ਸੁਣਾਉਂਦੇ ਹੁੰਦੇ ਸੀਗੇ ਜੀ।
ਜੀ ਜੀ
ਹਰਪਾਲ ਜੀ ਕਹਿ ਰਹੇ ਨੇ ਕਿ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ ਆਜ਼ਾਦੀ ਵੇਲੇ।
ਨਹੀਂ, ਬਹੁਤ ਜ਼ਿਆਦਾ।
ਅੰਮ੍ਰਿਤਪਾਲ ਵੀ ਜੀ ਕਹਿ ਰਹੇ ਨੇ।
ਬੰਗਾਲ ਦੀ ਵੰਡ ਪਹਿਲਾਂ ਹੋ ਗਈ ਸੀ ਉੱਨੀ ਸੌ ਚਾਰ ਪੰਜ ਦੇ ਨਜ਼ਦੀਕ, ਸਾਨੂੰ ਉਸ ਤੋਂ ਬਾਅਦ ਵੰਡਿਆ ਗਿਆ, ਬਹੁਤ ਨੁਕਸਾਨ ਹੋਇਆ।
ਜੀ।
ਅੱਛਾ, ਇੱਕ ਚੀਜ਼ ਹੋਰ, ਮੈਂ ਅੱਜ ਇੱਕ ਆਰਟੀਕਲ ਪੜ੍ਹ ਰਿਹਾ ਸੀਗਾ, ਜੇ ਵੰਡ ਨਾ ਹੁੰਦੀ ਤਾਂ ਇੰਡੀਆ ਕਿਹੋ ਜਿਹਾ ਹੁੰਦਾ?
ਜੀ। ਹੂੰ।
ਕਹਿੰਦੇ ਕਿ ਇਸ ਵੇਲੇ ਇੰਡੀਆ ਦੀ ਟੋਟਲ ਪੋਪੂਲੇਸ਼ਨ ਜਿਹੜੀ ਸੰਸਾਰ 'ਚ ਆ, ਉਹਦਾ ਤੇਈ ਫੀਸਦ ਹੋਣਾ ਸੀਗਾ।
ਜੀ।
ਸਾਡੀ ਜਿਹੜੀ ਕਹਿ ਲਓ ਕਿ ਆਊਟਪੁੱਟ ਮੈਨੂਫੈਕਚਰਿੰਗ ਦੀ ਹੈ ਜਿਹੜੀ, ਉਹ ਹੁਣ ਚਾਰ ਸੌ ਬਵੰਜਾ ਅਰਬ ਡਾਲਰ ਹੈ, ਉਹ ਛੇ ਸੌ ਸੱਤ ਅਰਬ ਡਾਲਰ ਹੋਣੀ ਸੀ।
ਜੀ।
ਐਡੀ ਵੱਡੀ ਇਕਨੋਮੀ ਬਣ ਜਾਣੀ ਸੀਗੀ।
ਹੂੰ।
ਦੇਸ਼ ਜਿਹੜਾ ਇੰਡੀਆ ਹੈ ਇਹ, ਯਾਨੀ ਜੇ ਇਕੱਠਾ ਰਹਿੰਦਾ, ਕਿਉਂਕਿ ਪਾਕਿਸਤਾਨ ਚੋਂ ਅਗਾਂਹ ਬੰਗਲਾਦੇਸ਼ ਵੀ ਤਾਂ ਨਿਕਲ ਆਇਆ ਨਾ, ਉਹਨੂੰ ਵੀ ਜੋੜ ਕੇ ਕਿ ਅੱਜ ਅਸੀਂ ਕੱਪੜੇ ਦੇ ਸਭ ਤੋਂ ਵੱਡੇ ਦੂਜੇ ਨੰਬਰ ਦੇ ਨਿਰਮਾਤਾ ਹੁੰਦੇ, ਕੱਪੜਾ ਬਣਾਉਣ ਵਾਲੇ।
ਜੀ ਜੀ ਬਿਲਕੁਲ। ਹੂੰ ਜੀ
ਤਾਂ ਮਤਲਬ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਉਹਨਾਂ ਨੇ ਦੱਸੀਆਂ ਕਿ ਸਾਡਾ ਸਮੁੰਦਰ ਦਾ ਬਾਰਡਰ ਕਿੱਡਾ ਹੁੰਦਾ, ਸਾਡੇ ਬੱਤੀ ਹਜ਼ਾਰ ਫੌਜੀ ਜਿਹੜੇ ਆਪਸ 'ਚ ਲੜ ਕੇ ਮਰੇ ਉਹ ਨਾ ਮਰਦੇ, ਦਸ ਲੱਖ ਬੰਦਾ ਜਿਹੜਾ ਉਹ ਰੌਲਿਆਂ ਦੀ ਭੇਂਟ ਚੜ੍ਹ ਗਿਆ, ਵੰਡ ਦੀ ਭੇਂਟ ਚੜ੍ਹ ਗਿਆ, ਉਹ ਬਚ ਜਾਂਦਾ।
ਜੀ ਬਿਲਕੁਲ। ਜੀ।
ਮਤਲਬ ਕਿ ਉਹ ਆਰਟੀਕਲ ਮੈਂ ਜਦ ਪੜ੍ਹਿਆ ਤਾਂ ਵਾਕਿਆ ਇੱਕ ਜਿਹੜੀ ਹੈ ਨਾ ਕਲਪਨਾ ਕੀਤੀ, ਉਹ ਕਲਪਨਾ ਵੀ ਵਾਕਿਆ ਯਾਰ ਇਦਾਂ ਹੁੰਦਾ ਤਾਂ ਕਿੰਨਾ ਵਧੀਆ ਸੀਗਾ।
ਹੂੰ ਕਿਆ ਬਾਤ, ਸਹੀ ਗੱਲ।
ਪਰ ਕੀ ਕਰੀਏ, ਹੁਣ ਹੀ ਕਰਨੇ ਆ ਕਿ ਮੁਹੱਬਤ ਨਾਲ ਰਹੋ ਯਾਰ, ਪਿਆਰ ਨਾਲ ਰਹੋ, ਬਿਹਤਰ ਆ।
ਹੂੰ ਜੀ ਜੀ। ਮਾਲਵਾ ਬਲਾਕ ਵੀ ਕਹਿ ਰਹੇ ਨੇ ਕਿ ਇੰਡੀਆ ਦਾ ਤੋੜ ਨਹੀਂ ਸੀ ਹੋਣਾ ਜੇਕਰ ਵੰਡ ਨਾ ਹੁੰਦੀ ਤਾਂ।
ਜੀ
ਮੰਨੂ ਜੀ ਕਹਿ ਰਹੇ ਨੇ ਕਿ ਮੋਦੀ ਸਾਹਿਬ ਖੁਦ ਮੁਸਲਿਮਸ ਨੂੰ ਗਲਤ ਬੋਲਦੇ ਰਹਿੰਦੇ ਨੇ, ਮਨੀਪੁਰ ਦੇ ਵਿੱਚ ਕੀ ਹੋਇਆ।
ਜੀ ਜੀ।
ਅੰਮ੍ਰਿਤਪਾਲ ਜੀ ਕਹਿ ਰਹੇ ਨੇ ਕਿ democracy is the worst example, Lahore ਸਾਡਾ ਸੀ। ਚਲੋ ਉਹੀ ਗੱਲਾਂ ਨੇ ਮਿੰਟੂ ਜੀ ਦੱਸ ਰਹੇ ਨੇ ਸਾਰੀਆਂ ਜਿਹੜੀਆਂ।
ਰੈਡ ਕਲਿਫ ਨੇ ਰੈਡ ਕਲਿਫ ਨੇ ਨਾ ਇੱਕ, ਚਲੋ ਇਤਿਹਾਸ 'ਚ ਚਲੇ ਜਾਂਦੇ ਆ, ਬਹੁਤ ਪੜ੍ਹਿਆ ਹੈ, ਬੜੀਆਂ ਵੱਖ-ਵੱਖ ਕਿਤਾਬਾਂ ਪੜ੍ਹੀਆਂ ਨੇ, ਬੜੇ ਆਰਟੀਕਲ ਪੜ੍ਹੇ ਨੇ ਇਸ ਬਾਬਤ।
ਜੀ।
ਤਾਂ ਰੈਡ ਕਲਿਫ ਨੇ ਇੱਕ ਇੰਟਰਵਿਊ 'ਚ ਕਿਹਾ ਸੀਗਾ ਕਿ ਮੇਰੇ ਕੋਲ ਕੋਈ ਚਾਰਾ ਹੀ ਨਹੀਂ ਸੀ ਲਾਹੌਰ ਦੇਣ ਤੋਂ ਸਿਵਾ, ਜਿਵੇਂ ਮੈਂ ਤੁਹਾਨੂੰ ਦੱਸਿਆ।
ਹੂੰ ਜੀ।
ਉਹ ਕਹਿੰਦੇ ਕਿਉਂਕਿ ਕੋਲਕਾਤਾ ਜਿਹੜਾ ਅੱਜ ਦਾ, ਉਹ ਉਸ ਟਾਈਮ ਦਾ ਕਲਕੱਤਾ, ਕਿ ਉਹ ਆਲਰੇਡੀ ਦੇਤਾ ਸੀਗਾ।
ਹੂੰ ਹੂੰ
ਜਦੋਂ ਮੈਂ ਮੈਨਨ ਨੂੰ ਜਾ ਕੇ ਨਹਿਰੂ ਨੇ ਦਿਖਾਇਆ ਨਾ ਵੰਡ ਦਾ ਜਿਹੜਾ ਪ੍ਰਪੋਜ਼ਲ ਸੀ, ਦੱਸਦੇ ਆ ਕਿ ਮੈਨਨ ਨੇ ਤੇ ਚੁੱਕ ਕੇ ਬੈੱਡ ਤੇ ਮਾਰਿਆ ਸੀ ਕਿ ਇਹ ਕੀ ਬਣ ਗਿਆ।
ਹੂੰ
ਉਹਦੇ ਵਿੱਚੋਂ ਵੀ ਕਿੰਨੀਆਂ ਜਿਹੜੀਆਂ ਉਹ ਪ੍ਰਿੰਸਲੀ ਸਟੇਟਸ ਸੀ ਸਟੇਟ ਸੀਗੀਆਂ, ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਇਹਨਾਂ ਦੇ ਕੋਲ ਆਪਣਾ ਅਧਿਕਾਰ ਹੈ ਚੁਣਨ ਦਾ।
ਜੀ,
ਇਹਨਾਂ ਦੇ ਤੇ ਮੱਥੇ ਤੋਂ ਪਸੀਨਾ ਨਹੀਂ ਸੀ ਸੁੱਕਦਾ ਕਿ ਕੀ ਬਣ ਗਿਆ।
ਹੂੰ
ਉਹ ਤਾਂ ਗਾਂਹ ਫਿਰ ਤੁਹਾਨੂੰ ਪਤਾ ਹੀ ਹੈ ਜਿਸ ਤਰੀਕੇ ਦੇ ਨਾਲ ਫਿਰ ਸਭ ਕੁਝ ਹੋਇਆ। ਤਾਂ ਖੈਰ ਇਹ ਸਭ ਗੱਲਾਂ ਨੇ, ਹੁਣ ਹੁਣ ਉਹ ਤਾਂ ਉਹਨਾਂ ਚੀਜ਼ਾਂ ਨੇ ਮੁੜ ਕੇ ਨਹੀਂ ਆਉਣਾ ਸੀ।
ਜੀ ਬਿਲਕੁਲ।